ਸੂਰਜ ਵੀ ਚਮਕ ਰਿਹਾ ਵਾ, ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ, ਕਾਫੀ ਦੇਰ ਦਾ ਮੀਂਹ ਪੈ ਰਿਹਾ, ਜਮੇ ਹੀ ਦੱਸਿਆ ਨਹੀਂ ਹੋਇਆ ਸੀ ਕਿਤੇ ਵੀ ਮੀਂਹ ਮੂੰਹ ਪੈਣਾ ਵਾ।
ਕੰਮ ਕਰਦੇ ਆ।
ਤੇ ਇਹ ਕਿਸਾਨ, ਨਵੇਂ ਕਿਸਾਨ ਬਹੁਤ ਐਕਸਾਈਟਡ ਨੇ, ਪਿੱਛੇ ਕਰਨ ਆਏ ਨੇ। ਹੋ ਸਕਦਾ ਇਹ ਖਰਾਬੀ ਇਹ ਕਰ ਜਾਣ ਕੁਛ, ਇਹ ਵੀ ਨਹੀਂ ਪਤਾ ਹੈਗਾ। ਪਹਿਲਾਂ ਵੀ ਇਹ ਗੇੜਾ ਮਾਰ ਕੇ ਗਏ ਨੇ। ਪਾਣੀ ਪੂਣੀ ਦਾ ਵਹਾ,
ਅਸੀਂ ਸਾਰਾ ਪਾਣੀ, ਆਹ ਸਾਰੀਆਂ ਵੱਟਾਂ ਅਸੀਂ ਤੋੜ ਕੇ ਗਏ ਆ।
ਤੇਰੀ ਆਵਾਜ਼ ਨਹੀਂ ਸੁਣਦੀ ਹੋਣੀ। ਇਹ ਕਹਿੰਦੇ ਵੀ ਉਰੇ ਪਾਣੀ ਖੜਾ ਸੀ, ਅਸੀਂ ਆ ਸਾਰਾ ਪਾਣੀ ਦੀ ਨਿਕਾਸੀ ਕਰਕੇ ਗਏ ਆ ਬੱਟਾ ਤੋੜ ਕੇ ਉੱਥੋਂ।
ਸਾਰੀਆਂ ਵੱਟਾਂ ਅਸੀਂ ਤੋੜੀਆਂ ਨੇ।
ਮੀਂਹ ਵੀ ਬਹੁਤ ਜ਼ਿਆਦਾ ਤੇਜ਼ ਸੀ, ਹਵਾ ਵੀ ਬਹੁਤ ਜ਼ਿਆਦਾ ਤੇਜ਼ ਸੀ। ਪਿੱਛੇ ਵੀ ਦੇਖਿਆ ਬਾਈ ਸਾਰਾ ਉਹ ਆਪਣਾ, ਉਹ ਦੇਖ ਉੱਥੇ ਕਿੰਨਾ ਪਾਣੀ ਖੜ ਗਿਆ, ਜਿਹੜੇ ਦਰਖਤ ਲਾਏ ਹੋਏ ਨੇ,
ਸਾਰੀਆਂ ਵੱਟਾਂ ਤੋੜਿਆ ਏ। ਪਿੱਛੇ ਮੈਂ ਦੇਖ ਕੇ ਆਇਆ। ਉਹ ਉੱਥੇ ਵੀ ਸਾਰੀਆਂ ਵੱਟਾਂ ਤੋੜ ਕੇ ਆਏ ਆ ਪਾਣੀ ਨਿਕਲਣ ਲਈ।
ਦਰਖਤ ਲਾਏ ਹੋਏ ਨੇ ਉੱਥੇ ਵੀ ਤੋੜਤੀ ਦਰਖਤਾਂ ਨੇ।
ਹਾਂਜੀ, ਨਿੰਬੂ ਦੇ ਨਿੰਬੂ ਵੀ ਥੱਲੇ ਗੜ ਗਿਆ ਸੀ ਤੇ ਅੰਜੀਰ ਦਾ ਬੂਟਾ ਵੀ, ਉਹ 'ਚ ਮਿੱਟੀ ਵੀ ਪਾ ਕੇ ਆਏ ਆ। ਅਸੀਂ ਕੰਮ ਬਹੁਤ ਕੀਤਾ ਹੈ।
ਸ਼ਾਬਾਸ਼, ਸ਼ਾਮ ਨੂੰ ਆ ਕੇ ਪੈਸੇ ਲੈ ਜਿਓ।
ਬਸ ਮੈਂ ਮੈਂ ਕਿਹਾ ਇਹ ਰਾਤ ਨੂੰ ਪਤਾ ਲੱਗੂਗਾ ਵੀ ਅਸੀਂ ਚੰਗਾ ਕੰਮ ਕਰਕੇ ਆਏ ਆ ਕਿ ਵਿਗਾੜ ਕੇ ਆਏ ਆ।
ਇਹ ਹੁਣ ਡੈਡੀ ਆ ਕੇ ਦੱਸਣਗੇ।
ਕਿਉਂਕਿ ਸਾਨੂੰ ਪਤਾ ਨਹੀਂ ਸੀਗਾ, ਅਸੀਂ ਵਿੱਚ ਪੈਰ ਧਰ ਲਏ। ਮੰਮੀ ਕਹਿੰਦੇ ਵੱਟਾਂ ਨਹੀਂ ਜਾਈਦਾ ਹੁੰਦਾ, ਵੱਟਾਂ ਤੇ ਅਸੀਂ ਤਾਂ ਨਹੀਂ ਗਏ, ਡੈਡੀ ਵੱਟਾਂ ਖਰਾਬ ਕਰ ਨਹੀਂ ਦਿੰਦੇ ਹੈਗੇ। ਚਲੋ ਚੱਲੀਏ, ਮੀਂਹ ਤੇਜ਼ ਹੋ ਗਿਆ।
ਮੀਂਹ ਬਹੁਤ ਤੇਜ਼ ਆ ਜਾਂਦਾ। I am the main boss here. ਤੇ ਆਪਣੀ ਲੇਬਰ ਵਧੀਆ ਕੰਮ ਨਹੀਂ ਕਰਦੀ ਹੈਗੀ, ਮੈਨੂੰ ਲੱਗਦਾ ਮੈਨੂੰ ਬੰਦੇ ਚੇਂਜ ਕਰਨੇ ਪੈਣੇ ਆ ਥੋੜੇ ਜਿਹੇ। ਆਪਾਂ ਛਤਰੀ ਲੈ ਕੇ ਆਈਦਾ ਵਾ, ਨਹੀਂ ਤਾਂ ਰੇਨ ਸਾਨੂੰ ਗੰਦਾ ਕਰ ਦਿੰਦੀ ਆ, ਵੈਟ ਕਰ ਦਿੰਦੀ ਆ, ਗਿੱਲਾ ਕਰ ਦਿੰਦੀ ਆ।
कीड़े मकोड़े मर जाते।
ਨਾ ਕੰਬਦਾ ਬਹੁਤ।
ਇਹ ਵਿਚਾਰਾ ਉਹ ਤਾਂ ਜਾਊਗਾ।
वैसे तो सब्जी भी खा जाके
ਗਿਆ
ਆਹ ਕਬੂਤਰ ਦਾ ਜੀ ਬੱਚਾ ਸੀਗਾ, ਇਹ ਸਾਡੀਆਂ
ਗਿਆ।
ਓ ਵਾਹਿਗੁਰੂ।
वो जिसकी जमीन है
ਉੱਪਰਲੀਆਂ ਪੌੜੀਆਂ 'ਚ ਉਹਨੇ ਅੰਡੇ ਦਿੱਤੇ ਹੋਏ ਸੀ ਬਹੁਤ ਦੇਰ ਦੇ।
पत्ते नहीं करता, कीड़े मकोड़े मर जाते।
ਇਹ ਨਿਕਲਿਆ, ਹੁਣ ਇੱਕਦਮ ਦੇਖਿਆ ਥੱਲੇ ਗਿਰਿਆ, ਇਹ ਇੱਕਦਮ ਥੱਲੇ ਗਿਰਿਆ ਸੀਗਾ। ਯਾਰ ਇਹ ਪਤਾ ਨਹੀਂ ਕੀ ਹੋਇਆ ਖੜਕਾ ਜਿਹਾ। ਤੇ ਹੁਣ ਇਹਨੂੰ ਪਾਣੀ ਵੀ ਪਿਲਾਇਆ,
ਬਚ ਗਿਆ ਕਿ ਮਰ ਗਿਆ?
ਨਾ ਗਿਆ।
ਹਿੱਲਣ ਗਿਆ ਮੈਨੂੰ ਲੱਗਦਾ।
ਉੱਪਰ ਸੱਟ ਲੱਗੀ।
ਗਿਆ ਜੀ।
ਮਾਂ ਇੰਨੀ ਜ਼ੋਰ ਦੀ ਬਜਾਏ ਉੜਨ ਦੀ ਸ਼ਮਤਾ ਸੀਗੀ ਨਹੀਂ ਇਹ 'ਚ।
ਸਿਰ ਸੁਰ ਬਚਿਆ ਕੇ ਲੈ।
ਹਾਏ।
ਉੱਪਰ ਉਹ ਜਿਹੜੀਆਂ ਉੱਪਰਲੀਆਂ ਪੌੜੀਆਂ ਨੇ ਉੱਥੇ ਆਂਡੇ ਦਿੱਤੇ ਹੋਏ ਸੀਗੇ ਬਹੁਤ ਦੇਰ ਦੇ, ਬੱਚਾ ਨਿਕਲਿਆ ਥੱਲੇ, ਆਂਡਾ ਵੀ ਗਿਰਿਆ ਹੋਇਆ ਸੀ ਇੱਕ ਦਿਨ ਰੀਸੈਂਟਲੀ ਥੋੜੇ ਦੇਰ ਪਹਿਲਾਂ, ਤੇ ਬੱਚਾ ਵਿਚਾਰਾ ਗਿਆ।
ਮਰ ਗਿਆ।
ਇੰਨੀ ਕੁ ਲਾਈਫ ਸੀ ਇਹਦੀ, ਖੰਭ ਜੇ ਵੀ ਹਲੇ ਆਏ ਨਹੀਂ ਸੀਗੇ।
ਦੇਖੀ ਦਾਣਾ, ਦਾਣੇ ਮੂੰਹ 'ਚ ਨੇ ਵਿਚਾਰੇ ਦੇ।
ਹੱਦ ਹੀ ਆ।
ਮਾਂ ਦਾਣਾ, ਮਾਂ ਦਾਣਾ ਦੇ ਕੇ ਗਈ ਹੋਣੀ ਆ ਨਾ।
ਇਹ ਮਾਂ ਚੋਗਾ ਪਾ ਕੇ ਗਈ ਹੋਣੀ ਇਹਨੂੰ।
ਉਹ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਆ ਜਾਵੇ ਮੌਤ, ਫਿਰ ਮੂੰਹ 'ਚ ਬੁਰਕੀ ਪਾਈ ਮੂੰਹ 'ਚ ਹੀ ਰਹਿ ਜਾਂਦੀ ਆ, ਜਮਾਂ ਦੇਖ ਲਓ।
ਪਾਣੀ ਵੀ ਦਿੱਤਾ ਸੀ।
ਨਿਕਲਿਆ ਮਿੰਟਾਂ 'ਚ ਹੀ ਸੌਂ ਗਿਆ। ਆਹ ਜ਼ਿੰਦਗੀ ਆ ਬਸ।
ਆਈ ਆ ਬੰਦਿਆਂ ਨਾਲ ਵੀ ਆਈ ਹੋ ਜਾਂਦਾ ਕਈ ਵਾਰ।
ਉਹ ਐ ਵੱਜਿਆ ਨਾ, ਸਿਰ ਵੱਜਿਆ ਕੇ ਥੱਲੇ ਦਾ।
ਹੂੰ, ਕੰਟਰੋਲ ਨਹੀਂ ਹੋਇਆ।
ਹਾਏ ਰੱਬਾ, ਮਾਂ ਦੇਖੂਗੀ ਵਿਚਾਰੀ ਆ ਕੇ।
ਹਜੇ ਨਾ, ਹਜੇ ਉੱਡਣਾ ਨਹੀਂ ਸਿੱਖਿਆ ਹੁਣ ਵਿਚਾਰਾ।
ਲੱਭੂਗੀ ਹਨਾ, ਉਹਨੂੰ ਲੱਭਣਾ ਹੀ ਨਹੀਂ ਹੈਗਾ।
ਉੱਡਣਾ ਤਾਂ ਸਿੱਖਿਆ ਨਹੀਂ, ਤਾਂ ਹੀ ਗਿਰਿਆ, ਤਾਂ ਪੂਰੇ ਖੰਭ ਹੀ ਨਹੀਂ ਆਏ।
ਖੰਭ ਨਹੀਂ ਆ ਉਹਦੇ, ਚਿੱਟਾ ਚਿੱਟਾ ਜਿਹਾ ਹੋਇਆ ਵਿੱਚ।
ਇਹ ਥੋੜੇ ਖੰਭ ਆਏ ਨੇ।
ये बच्चा ही है ये।
ਹਾਂ,
ਅਭੀ ਥੋੜੇ ਦਿਨ ਪਹਿਲੇ ਨਿਕਾਲਾ ਹੈ।
ਮੈਂ ਤਾਂ ਇਹਨਾਂ ਕਰਕੇ ਪੌੜੀਆਂ ਵੀ ਨਹੀਂ ਚੜ੍ਹਦਾ ਸੀਗਾ ਬਈ, ਉਹ ਕਬੂਤਰੀ ਘਬਰਾ ਜਾਂਦੀ ਸੀਗੀ, ਉੱਪਰ ਕੋਠੇ ਤੇ ਨਹੀਂ ਜਾਂਦਾ ਸੀਗਾ।
ਕੋਈ ਵੀ ਨਹੀਂ ਸੀ ਚੜਦਾ ਵੀ ਵਿਚਾਰੀ ਕੱਢ ਲੂਗੀ।
ਮੂਹਰੇ ਪਰਦਾ ਜਿਹਾ ਵੀ ਲਾਇਆ ਹੋਇਆ ਸੀ ਇਹਨਾਂ ਵਾਸਤੇ, ਤੁਸੀਂ ਦੇਖਿਆ ਹੋਣਾ ਵੀਡੀਓ 'ਚ। ਪਰ ਵਿਚਾਰੇ ਦੀ ਜਿਹਦੀ ਕਿਸਮਤ ਨਹੀਂ ਹੈਗੀ ਜ਼ਿੰਦਗੀ 'ਚ ਨਹੀਂ, ਉਹਨੂੰ ਕੋਈ ਰੋਕ।
ਜਿਹਦੀ ਆ ਲੱਗੀ।
ਥੋੜਾ ਹੋਰ ਨਹੀਂ ਡੂੰਘਾ ਕਰ ਦਿੰਦੇ ਉਹਨੂੰ?
ਨਹੀਂ, ਬਸ ਬਹੁਤ ਆ।
ਸੋ ਇਹਨੂੰ ਸੋਚਿਆ ਚਲੋ ਦੱਬ ਦਿੰਦੇ ਆ। ਉਹ ਅੱਖਾਂ ਜਿਹੀਆਂ ਮੂਹਰੇ ਹੋ ਗਿਆ ਤਾਂ ਵੀ ਸਾਡੇ ਇਮੋਸ਼ਨ ਵੀ ਥੋੜ੍ਹੇ ਜਿਹੇ ਤਾਂ ਉਹ ਹੋ ਗਏ। ਨਹੀਂ ਉੱਦਾਂ ਹਾਂ, ਜੇ ਅੱਗੇ ਪਿੱਛੇ ਹੁੰਦਾ ਫਿਰ ਪਤਾ ਨਹੀਂ ਲੱਗਣਾ ਸੀਗਾ।
ਨਹੀਂ ਪਤਾ ਨਹੀਂ ਸੀ ਲੱਗਣਾ ਜੇ ਅੱਗੇ ਪਿੱਛੇ ਗਿਰਦਾ।
ਆਪਾਂ ਜੀ ਨਾਰੀਅਲ ਲਿਆਂਦੇ ਸੀਗੇ ਦਸ ਕੁ, ਪੰਜ ਵੱਢ ਲਏ, ਮਤਲਬ ਕਿ ਪਾਣੀ ਕੱਢ ਲਿਆ ਪੰਜ ਦਾ ਤੇ ਪੰਜ ਰਹਿੰਦੇ ਸੀਗੇ। ਤੇ ਮੈਂ ਸੋਚਿਆ ਅੱਜ ਸਾਰਿਆਂ ਦਾ ਕੱਢ ਲਈਏ ਨਾ, ਤੇ ਮੈਂ ਕਿਹਾ ਖਰਾਬ ਨਾ ਹੋ ਜਾਵੇ, ਪਾਣੀ ਕੱਢ ਕੇ ਰੱਖ ਲੈਂਦੇ ਆ। ਆਪਣੇ ਕੋਲ ਯੰਤਰ ਤਾਂ ਹੈਗਾ ਮਾੜਾ ਜਿਹਾ, ਉਹਦੇ ਵਰਗਾ, ਜਿਹੜੀ ਨੇਪਾਲੀਆਂ ਦੀ ਕੁੱਕਰੀ ਨਾਈਫ ਕੀ ਕਹਿੰਦੇ ਹੁੰਦੇ ਨੇ ਉਹਨੂੰ, ਸੌਡ ਉਹਦੇ ਵਰਗਾ ਵਾ, ਪਰ ਉਹ ਤਿੱਖਾ ਨਹੀਂ ਹੈਗਾ, ਇਸ ਲਈ ਇਹਦਾ ਹੋਰ ਜੁਗਾੜ ਲਾਉਣਾ ਪੈਂਦਾ। ਜਿਹੜਾ ਅਸੀਂ ਕੱਲ੍ਹ ਪਰਸੋਂ ਭੰਨੇ ਉਹ ਤਾਂ ਇੰਨਾ ਜ਼ਿਆਦਾ ਕੈੜਾ ਸੀ, ਇੱਕ ਇੱਕ ਬੜੀ ਛੇਤੀ ਟੁੱਟ ਗਏ, ਇੱਕ ਨੇ ਤਾਂ ਇੰਨਾ ਜ਼ਿਆਦਾ ਟਾਈਮ ਲਵਾਤਾ, ਇੰਨਾ ਜ਼ੋਰ ਲਵਾਇਆ। ਤੇ ਬਾਕੀ ਆਪਾਂ ਨੂੰ ਹਿਸਾਬ ਵੀ ਇਹਦਾ ਘੱਟ ਆ ਨਾ, ਜਿਹੜੇ ਰੋਜ਼ ਕਰਦੇ ਨੇ ਸਾਊਥ ਵਾਲੇ ਨੇ ਉਹਨਾਂ ਨੂੰ ਤਾਂ ਬੜਾ ਹਿਸਾਬ ਆ। ਸੋ ਇਸ ਲਈ ਆਪਾਂ ਇਹਦੇ ਵਿੱਚ ਹੁਣ ਐਂ ਗਲੀ ਕੱਢ ਕੇ ਫੇਰ ਪਾਣੀ ਕੱਢ ਲੈਂਦੇ ਆ। ਜੇ ਡਰਿਲ ਹੋਵੇ ਮੈਨੂੰ ਲੱਗਦਾ ਫਿਰ ਵੱਧ ਵਧੀਆ ਵਾ, ਡਰਿਲਿੰਗ ਮਸ਼ੀਨ ਨਾਲ ਵਧੀਆ ਗਲੀਆਂ ਨਿਕਲ ਜਾਂਦੀਆਂ।
ਡਰਿਲ ਤੇ ਸਟ੍ਰਾ ਜਾਂ ਇੱਕ ਉਹ ਹੁੰਦਾ ਜਿਹਦੇ ਨਾਲ ਟਾਇਲਾਂ ਜਿਹੀਆਂ ਕੱਟ ਕਰਦੇ ਹੁੰਦੇ ਆ, ਕਟਰ ਜਿਹਾ, ਉਹਦੇ ਨਾਲ ਵੀ ਸੌਖਾ ਕੱਟ ਹੋ ਜੂਗਾ ਨਾ ਜੀ।
ਇਹਨੂੰ ਐਵੇਂ ਰੱਖ ਦਿੰਦੇ ਆ, ਨਿਕਲਦਾ ਇਹ ਚੋਂ ਦੇਖਦੇ ਆ, ਨਿਕਲ ਰਿਹਾ। ਆਪਾਂ ਅਗਲੇ ਨੂੰ ਹੱਥ ਪਾਉਂਦੇ ਆ। ਆਹ ਵਾਲਾ ਹਥਿਆਰ ਆ, ਪਰ ਇਹ ਤਿੱਖਾ ਨਹੀਂ ਹੈਗਾ। ਇਹਦੇ ਨਾਲ ਆਪਾਂ ਥੋੜਾ ਜਿਹਾ ਛਿੱਲ ਲਈਦਾ ਵਾ ਇਹਨੂੰ।
ਬੰਦਾ ਸੋਚੂਗਾ ਵੀ ਇਹ ਵਾਹਵਾ ਕੰਮ ਕਰੂਗਾ।
ਪਰ ਕਮਾਲ ਹੋ ਗਈ ਵੀ ਇੱਕ ਨਾਲ ਇਹ ਚ ਬਹੁਤ ਨਿਕਲਿਆ, ਹੁਣ ਤਾਂ ਮੈਨੂੰ ਸਭ ਤੋਂ ਵੱਧ ਇਹ ਚ ਨਿਕਲਿਆ।
ਸਭ ਤੋਂ ਵੱਧ ਇਹ ਚੋਂ ਨਿਕਲਿਆ, ਇੰਨਾ ਕਿਸੇ ਚੋਂ ਨਹੀਂ ਨਿਕਲਿਆ।
ਹਾਂ, ਉਹ ਤੋਂ ਬਾਅਦ ਮੈਂ ਤਾਂ ਆਹ ਤੱਕ ਨਹੀਂ, ਆਹ ਦੇਖੀ ਆਹ ਕਿੰਨਾ ਸੌਖਾ ਹੋ ਗਿਆ। ਉਹ ਮੈਨੂੰ ਹਥੌੜੇ ਨਾਲ ਕਰਨਾ ਪਿਆ, ਹਥੌੜਾ ਤਾਂ ਹੀ ਕੋਲ ਰੱਖਿਆ ਹੋਇਆ, ਇਹ ਸੌਖਾ ਹੋ ਗਿਆ ਮੈਨੂੰ ਲੱਗਦਾ।
ਉਹ ਬਾਲਾ ਸਭ
ਹਥੌੜਾ ਪਰ ਫਿਰ ਹੀ ਮਾਰ ਹੀ ਲੈਂਦੇ ਕਲੀਨ ਹੱਟੀ, ਐਂ ਹੋ ਜਾਂਦਾ। ਦੇਖ ਲਓ ਇਹ ਪਹੁੰਚਿਆ ਨਹੀਂ ਹੈਗਾ, ਫਿਰ ਉਦਣ ਵਾਲੇ ਨੇ ਵੀ ਸਾਡਾ ਐਂ ਬਹੁਤ ਦੁਖੀ ਕੀਤਾ, ਜਿੰਨਾ ਲੱਗਿਆ ਵੀ ਸੌਖਾ ਹੋ ਗਿਆ ਓਨਾ ਹੀ ਟਾਈਮ ਲਵਾ ਦਿੰਦਾ। ਇੱਧਰ ਨੂੰ ਮਾਰਨਾ ਪੈਣਾ ਖੜਾ ਜਿਹਾ ਕਰਕੇ।
ਕਾਫੀ ਮਿਹਨਤ ਤੋਂ ਬਾਅਦ ਇੰਨਾ ਕੁ ਨਾਰੀਅਲ ਪਾਣੀ ਹੋ ਗਿਆ।
ਕਾਫੀ ਹੋ ਗਿਆ, ਲੀਟਰ ਹੋ ਗਿਆ ਹੋਣਾ, ਲੀਟਰ ਤੋਂ ਵੱਧ ਸ਼ਾਇਦ ਲੀਟਰ ਹੋ ਗਿਆ ਹੋਣਾ। ਤੇ ਕਮਾਲ ਦੀ ਗੱਲ ਜਿਹੜੀ ਇੱਕ ਹੋਰ ਅੱਜ ਨਵੀਂ ਇਨਸਾਈਟ ਪਤਾ ਲੱਗੀ, ਉਹ ਦੋਨਾਂ ਛੋਟਿਆਂ 'ਚ ਬਹੁਤ ਜ਼ਿਆਦਾ ਪਾਣੀ ਸੀਗਾ, ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀ, ਇੱਕ 'ਚ ਤਾਂ ਸੀਗਾ ਹੀ ਨਹੀਂ, ਨਾ ਮਾਤਰ ਹੀ ਸੀਗਾ ਇਹਦੇ ਵਿੱਚ ਮੈਨੂੰ ਲੱਗਦਾ। ਇਹਦੇ ਵਿੱਚ ਵੀ ਸੀਗਾ ਠੀਕ ਠਾਕ, ਪਰ ਆਹ ਦੋ ਛੋਟੇ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀਗਾ। ਇਹ ਕਈਆਂ ਨੂੰ ਸਵਾਦ ਨਹੀਂ ਲੱਗਦਾ, ਪਰ ਮੈਨੂੰ ਬਹੁਤ ਸਵਾਦ ਲੱਗਦਾ। ਹੈਲਥ ਲਈ ਤਾਂ ਇਹਦੇ ਬੈਨੀਫਿਟ ਹੁੰਦੇ ਹੀ ਹੁੰਦੇ ਨੇ। ਹੁਣ ਆਪਾਂ ਇਹਨੂੰ ਪੁਣ ਕੇ ਰੱਖਦੇ ਹਾਂ, ਪੁਣਨੇ ਵਾਲਾ ਯੰਤਰ ਵੀ ਲਿਆਂਦਾ ਤੇ ਇਹਨਾਂ ਨੂੰ ਮੈਂ ਪਿੱਛੇ ਆਪਣੇ ਟੋਏ 'ਚ ਸੁੱਟ ਕੇ ਆਉਣਾ ਵਾ। ਇਹਨਾਂ ਦੀ ਵੀ ਫਿਰ ਖਾਦ ਬਣੂਗੀ, ਇਹਨੇ ਗਲ ਕੇ ਉਹੀ ਸੁੱਕ ਕੇ ਫੂਸ ਜਿਹਾ ਬਣਿਆ, ਕੋਕੋ ਪਿਟ ਮੈਨੂੰ ਲੱਗਦਾ ਇਹਨੂੰ ਹੀ ਕਹਿੰਦੇ ਨੇ ਸ਼ਾਇਦ। ਤੇ ਬਾਕੀ ਹੋਰ ਉਹ ਵੀ ਚੱਕਦੇ ਆ ਤੇ ਫਿਰ ਪੀਂਦੇ ਹਾਂ ਨਾਰੀਅਲ ਪਾਣੀ ਸਵਾਦ ਨਾਲ। ਵੈਸੇ ਦੇਖਣ ਨੂੰ ਲੱਗ ਜਾਂਦੀ ਆ, ਪਰ ਮੇਰੀ ਐਨਕ ਟੁੱਟ ਗਈ, ਇਹਦੀ ਡੰਡੀ ਟੁੱਟ ਗਈ। ਮੈਂ ਬੈੱਡ ਤੇ ਰੱਖ ਕੇ ਗਿਆ ਸੀ ਇੱਕ ਤਾਂ, ਮੈਂ ਕੋਈ ਕੰਮ ਕਰਨ ਚੱਲ ਗਿਆ, ਮੈਂ ਜਦ ਉੱਠ ਕੇ ਗਿਆ ਮੈਂ ਕਿਹਾ ਯਾਰ ਮੈਂ ਗਲਤ ਰੱਖ ਕੇ ਗਿਆ ਵੀ ਮੈਂ ਇਹਦੇ ਤੇ ਬੈਠ ਨਾ ਜਾਵਾਂ ਆ ਕੇ। ਆਉਂਦੀ ਸਾਰ ਮੈਂ ਵਾਪਸ ਜਦੋਂ ਇਹ ਬੈੱਡ ਤੇ ਗੋਡਾ ਰੱਖਿਆ, ਇੰਨੇ ਬੁਰੇ ਤਰੀਕੇ ਨਾਲ ਮੁੜੀ ਐਨਕ, ਫਿਰ ਮੈਂ ਇਹਨੂੰ ਸਿੱਧੀ ਕਰਨ ਲੱਗਿਆ, ਇਹਦੀ ਇੱਕ ਡੰਡੀ ਟੁੱਟ ਗਈ, ਇੱਕ ਰਹਿ ਗਈ। ਤੇ ਹੁਣੇ ਮੈਂ ਤੇ ਮਹਿਕ ਜਾ ਕੇ ਆਏ ਸੀਗੇ ਦੋਰਾਹੇ, ਐਨਕਾਂ ਦਾ ਨਾਪ ਚੈੱਕਅਪ ਕਰਾਇਆ, ਨਾਲੇ ਮੈਂ ਚੈੱਕਅਪ ਵੀ ਕਰਾ ਲਿਆ ਐਨਕਾਂ ਦਾ, ਨਾਲੇ ਮੈਂ ਐਨਕਾਂ ਦਾ ਆਰਡਰ ਵੀ ਦਿੱਤਾ। ਸਿੰਪਲ ਜਿਹੀਆਂ ਐਨਕਾਂ ਦਿੱਤੀਆਂ, ਮੈਨੂੰ ਵਧੀਆ ਲੱਗੀਆਂ। ਉਹ ਕਹਿੰਦੇ ਨਿਗਾਹ ਤੁਹਾਡੀ ਜੀ ਠੀਕ ਆ, ਜਿੰਨੀ ਘੱਟ ਸੀਗੀ ਪੁਆਇੰਟ ਟੂ ਫਾਈਵ, ਉਨੀ ਕੁ ਮੈਨੂੰ ਲੱਗਦਾ ਮੋਸਟਲੀ ਬੰਦਿਆਂ ਦੀ ਹੁੰਦੀ ਹੀ ਹੋਣੀ ਆ ਪੁਆਇੰਟ ਟੂ ਫਾਈਵ। ਉਹ ਮੇਰੀ ਪਿਛਲੇ ਦਸ ਬਾਰਾਂ ਸਾਲਾਂ ਤੋਂ ਇੰਨੀ ਹੀ ਘੱਟ ਆ। ਤੇ ਮੈਨੂੰ ਵਧੀਆ ਗੱਲ ਲੱਗੀ ਵੀ ਉੱਥੇ ਕੇ ਖੜੀ ਆ। ਜਦੋਂ ਨੇ ਪਹਿਲਾਂ ਮੈਨੂੰ ਪੜ੍ਹ ਨਹੀਂ ਹੋਏ ਅੱਖਰ ਜੇ, ਪਰ ਜਦੋਂ ਮੈਂ ਫੋਕਸ ਕੀਤਾ ਫਿਰ ਮੇਰੇ ਤੋਂ ਪੜ੍ਹੇ ਗਏ। ਤੇ ਹੁਣ ਆਪਾਂ ਚੱਲਦੇ ਹਾਂ ਥੋੜ੍ਹੇ ਜਿਹੇ ਕੱਪੜੇ ਲੈਣ, ਸਮਰਾਲੇ ਜਾਣਾ ਵਾ। ਚਲੋ ਵੀ।
ਤੇ ਕਿੰਨੇ ਦੀ ਬਣੀ ਸੀ ਐਨਕ?
ਐਨਕ ਤੇਰਾਂ ਸੌ ਗਿਆ ਮੈਨੂੰ ਲੱਗਦਾ, ਡੇ ਐਂਡ ਨਾਈਟ ਸ਼ੀਸ਼ੇ ਨੇ।
ਅੱਛਾ, ਫਿਰ ਤਾਂ ਠੀਕ ਆ, ਫਿਰ ਤਾਂ ਬਹੁਤ ਠੀਕ ਮਿਲ ਗਈ।
ਹਾਂ, ਬਾਕੀ ਦੇਖਦੇ ਹਾਂ ਕਿੰਨੇ ਲੈਂਦਾ ਵੀਰਾ।
ਪਰ ਡੇ ਐਂਡ ਨਾਈਟ ਤਾਂ ਸ਼ੀਸ਼ੇ ਹੀ ਬਹੁਤ ਮਹਿੰਗੇ ਹੁੰਦੇ ਆ,
ਫਰੇਮ ਸਸਤਾ ਹੋਣਾ, ਫਰੇਮ ਤੇ
ਫਰੇਮ ਵੀ ਸਸਤਾ।
ਫਰੇਮ ਸਸਤਾ ਹੋਣਾ ਹਨਾ ਜੀ।
ਡਿਪੈਂਡ ਕਰਦਾ।
ਹਾਂਜੀ,
ਆਹ ਫਰੇਮ ਇਹ ਗੱਲਾਂ ਚੌਦਾਂ ਪੰਦਰਾਂ ਸੌ ਦਾ।
ਹਾਂ, ਮੈਂ ਮੈਂ ਨਹੀਂ ਮੈਂ ਕਿਹਾ ਹੀ ਉਹਨੂੰ ਵੀਰੇ ਨੂੰ, ਮੈਂ ਕਿਹਾ ਵੀ, ਕਹਿੰਦਾ ਵਧੀਆ ਜਿਹਾ, ਮੈਂ ਕਿਹਾ ਮੈਂ ਹਲੇ ਇੰਡੀਆ ਰਹਿਣਾ, ਵੀ ਮੇਰਾ ਅੱਜ ਤੱਕ ਜੋ ਵੀ ਟੁੱਟਿਆ ਫੋਨ, ਐਨਕ, ਕੈਨੇਡਾ 'ਚ ਮੇਰਾ ਕਦੇ ਨਹੀਂ ਟੁੱਟਿਆ, ਉਰੇ ਹੀ ਟੁੱਟਦਾ ਵਾ।
ਉਹੀ ਕਹਿਣੀ ਆ ਨਾ।
ਮੈਂ ਕਿਹਾ ਵੀ ਉਰੇ ਮੈਨੂੰ ਸਿੰਪਲ ਜੀ ਦੇ ਦਿਓ, ਮੈਂ ਜਾਣ ਲੱਗਿਆ ਵਧੀਆ ਬਣਵਾ ਕੇ ਲੈ ਜਾਊਂਗਾ।
ਫੇਰ ਵੀ ਟੁੱਟ ਸਕਦੀ ਹੈ ਦੁਬਾਰਾ।
ਚਲੋ ਚੱਲੋ।
ਨਾਲੇ ਸੇ ਕਿਉਂਕਿ ਤੁਸੀਂ ਤਾਂ ਜਿੰਨੀ ਕੁ ਲਾਉਣੀ ਹੁੰਦੀ ਆ ਸਿੰਪਲ ਹੀ ਲੈ ਲਵੇ ਬੰਦਾ,
ਮੇਰੀ ਅੱਖਾਂ ਹਮੇਸ਼ਾ ਦੁਖਦੀਆਂ ਰਹਿੰਦੀਆਂ ਨੇ, ਪਰ ਮੇਰੀ ਨਿਗਾਹ ਨਹੀਂ ਘਟਦੀ ਹੈਗੀ।
ਤਾਂ ਹੀ ਇਹ ਐਨਕ ਲਾਉਂਦੇ ਨੇ। ਚਲੋ ਜੀ, ਬੈਠੋ ਗੱਡੀ 'ਚ, ਕਿ ਮੈਂ ਕੱਢਾਂ?
ਦੇਖ ਲੈ ਜੇ ਜਾਨ ਚਾਹੀਦੀ ਹੈ ਕਿ ਨਹੀਂ।
ਫੇਰ ਤਾਂ ਉਰੇ ਹੀ ਰਹਾਂਗੇ, ਉਰੇ ਹੀ ਰਹਾਂਗੇ ਫੇਰ ਤਾਂ।
ਬਹਿ ਜਾਓ ਮੰਮੀ, ਮੈਂ ਕਰਦੀ ਆ ਬੰਦ। ਉਰੇ ਨਹੀਂ ਰਹਿੰਦੇ ਹੈਗੇ, ਫੇਰ ਸਿੱਧਾ ਜਾਵਾਂਗੇ। ਕੋਈ ਤੇਲ ਨਹੀਂ ਲੱਗਣਾ, ਕੋਈ ਗੱਡੀ ਨਹੀਂ ਚਲਾਉਣੀ ਪੈਣੀ। ਸਭ ਤੋਂ ਵੱਡਾ ਦੁੱਖ ਜ਼ਿੰਦਗੀ ਦਾ ਉਹ ਹੁੰਦਾ ਜਦੋਂ ਤੁਹਾਡੇ ਘਰ ਦੇ ਤੁਹਾਡੀ ਡਰਾਈਵਿੰਗ ਤੇ ਭਰੋਸਾ ਨਹੀਂ ਕਰਦੇ ਹੈਗੇ। ਮੈਂ ਚਲਾ ਲਵਾਂ ਜੇ ਮੈਨੂੰ ਚਲਾਉਣ ਦੇਣ। ਮੈਨੂੰ ਪਹਿਲਾਂ ਹੀ ਡਰਾ ਦਿੰਦੇ ਆ, ਫਿਰ ਕੀ ਹੋ ਗਿਆ ਜੇ ਸਾਈਕਲ ਨਹੀਂ ਚਲਾਉਣਾ ਆਉਂਦਾ।
ਸਾਈਕਲ ਤਾਂ ਔਖਾ, ਗੱਡੀ ਤਾਂ ਸੌਖੀ ਆ, ਆਟੋਮੈਟਿਕ ਆ।
ਹਾਂਜੀ, ਇਹ ਚਲਾਉਣ ਨਹੀਂ ਦਿੰਦੇ, ਜਦ ਕਿ ਮੈਂ ਚਲਾ ਲੈਂਦੀ ਆ, ਮੈਂ ਫਿਰ ਵੀ ਸਿੱਖੀ ਆ।
ਇਹਦਾ ਆਟੋਮੈਟਿਕ ਹੈ, ਕਿਹੜਾ ਦੂਜੀ ਆ।
ਇਹ ਮੰਨਦੇ ਨਹੀਂ, ਕੀ ਕਰਾਂ। ਡੈਡੀ ਨਾਲ ਇਹਨਾਂ ਨੂੰ ਬਹੁਤ ਕਹਿੰਦੇ ਆ ਵੀ ਚੱਲ ਮਾੜੀ ਜੀ ਚਲਾ ਲੈਂਦੇ।
ਵੀ ਸਿਖਾ ਦੇ ਮਾੜੀ ਮੋਟੀ, ਬੰਦਾ ਨੇੜੇ ਤੇੜੇ ਜਾ ਆਉਂਦਾ।
ਹਾਂਜੀ, ਮਾੜੀ ਮੋਟੀ ਅੱਗੇ ਪਿੱਛੇ ਬੰਦਾ ਕਰ ਲੈਂਦਾ।
ਹਾਂ,
ਇਹ ਸਿੰਘ ਸਾਹਿਬ ਤਾਂ ਉਨੀ ਵੀ ਨਹੀਂ ਕਰਨ ਦਿੰਦੇ ਹੈਗੇ। ਇਹ ਕਹਿ ਦਿੰਦੇ ਜੇ ਦੇਖ ਲੈ ਕਿਸੇ ਪਾਸੇ ਲੱਗ ਗਈ। ਮੈਂ ਕਿਹਾ ਫਿਰ ਐਂ ਡਰ ਡਰ ਕੇ ਤਾਂ ਫਿਰ ਚੱਲਣੀ ਨਹੀਂ ਹੈਗੀ।
ਡਰ ਕੇ ਤਾਂ ਕੁਝ ਵੀ ਨਹੀਂ ਹੁੰਦਾ ਹੈਗਾ।
ਮੀਂਹ ਜਿਹਾ ਪਿਆ ਹੋਇਆ ਆ, ਗਰਮੀ ਤਾਂ ਵੈਸੇ ਹੈਗੀ ਆ ਮੀਂਹ ਦੇ ਨਾਲ ਵੀ, ਪਰ ਸੋਹਣਾ ਬਹੁਤ ਹੋਇਆ ਪਿਆ ਮੀਂਹ ਪੈ ਕੇ ਨਾ।
ਬਾਕੀ ਦੇ ਕਮਰੇ ਕਿੱਥੇ ਰੱਖਣੇ ਨੇ?
ਹਾਂਜੀ,
ਅੱਠ ਆਉਣੇ ਨੇ ਜੀ ਹੋਰ।
ਬਾਕੀ ਦੇ ਗਮਲੇ ਨਾਲ ਦੂਜੇ ਪਾਸੇ, ਜਿਵੇਂ ਪਹਿਲਾਂ ਤੁਸੀਂ ਦੋ ਜੋੜੇ ਸੀ, ਹੁਣ ਇੱਕ ਇੱਕ ਹੋਰ ਲਾ ਦੇਣਾ। ਪਹਿਲਾਂ ਸਾਡਾ ਗਮਲੇ ਲੈ ਕੇ ਆਉਣ ਦਾ ਪ੍ਰੋਗਰਾਮ ਸੀਗਾ, ਪਰ ਡੈਡੀ ਕਹਿੰਦੇ ਉਹ ਕੰਮ ਤੁਸੀਂ ਛੱਡੋ, ਤੁਸੀਂ ਆਹ ਕਰਕੇ ਆਓ, ਕਿਉਂਕਿ ਡੈਡੀ ਸ਼ਾਇਦ ਗਮਲਿਆਂ ਦੇ ਪੈਸੇ ਲਾ ਕੇ ਰਾਜੀ ਨਹੀਂ ਹੈਗੇ, ਤਾਂ ਹੀ ਟਾਲੀ ਜਾ ਰਹੇ ਆ।
ਲਵਾਉਣੇ ਤਾਂ ਮੇਰੇ ਤੋਂ ਹੀ ਨੇ।
ਉਹਨਾਂ ਨੂੰ ਐ ਆ ਨਾ ਵੀ ਮੁੜ ਕੋੜ ਕੇ ਦੇਣੇ ਪੈਣਗੇ, ਤਾਂ ਹੀ ਟਾਲੀ ਜਾਂਦੇ ਨੇ। ਮੈਨੂੰ ਤੇ ਚਾਚੀ ਜੀ ਨੂੰ ਆਹ ਵਾਲੀ ਡਾਇਰੈਕਸ਼ਨ 'ਚ ਗਮਲੇ ਲੱਗੇ ਨਾ ਬਹੁਤ ਸੋਹਣੇ ਲੱਗੇ। ਨਾਲੇ ਜ- ਵਿਹੜਾ ਖੁੱਲ ਗਿਆ, ਨਾਲੇ ਸੋਹਣੇ ਬਹੁਤ ਲੱਗ ਰਿਹਾ, ਕੱਲਾ ਕੱਲਾ ਬੂਟਾ ਜਿਹਾ ਦਿਖਣ ਲੱਗ ਗਿਆ।
ਜਦੋਂ ਡਬਲ ਕਰਕੇ ਰੱਖੇ ਹੁੰਦੇ ਨੇ ਨਾ, ਪੋਚਾ ਨਹੀਂ ਲੱਗਦਾ। ਬਹੁਤ ਮਿੱਟੀ ਸੀਗੀ ਇਹ ਥੱਲੇ।
ਹਾਂਜੀ, ਹੁਣ ਨਾਲੇ ਦਿਖਦੇ ਆ, ਨਾਲੇ ਗੱਡੀ ਨੂੰ ਵੀ ਜਗ੍ਹਾ ਖੁੱਲ ਗਈ। ਅਸੀਂ ਐਮਨਾਬਾਦ ਵਾਲਿਆਂ ਦੀ ਦੁਕਾਨ ਤੇ ਬੈਠੇ ਆਂਗੇ। ਸੂਟ ਇੱਕ ਲੈਣ ਆਏ ਸੀਗੇ, ਦੋ ਲੈ ਲਿਆ। ਹੁਣ ਅਸੀਂ ਕੁੜਤੇ ਪਜਾਮਿਆਂ ਦਾ ਵੀ ਲੈ ਹੀ ਲਿਆ ਕੱਪੜਾ।